ਤਰਨਤਾਰਨ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਦੇਖਦਿਆਂ ਹੋਇਆਂ ਸ਼੍ਰੀ ਅਸ਼ਵਨੀ ਕਪੂਰ ਐਸਐਸਪੀ ਤਰਨਤਾਰਨ ਵੱਲੋਂ ਡੀਐਸਪੀ ਤਰਸੇਮ ਮਸੀਹ ਦੀ ਨਿਗਰਾਨੀ ਹੇਠ ਭਾਰੀ ਪੁਲਿਸ ਫੋਰਸ ਦੇ ਨਾਲ ਮੁਹੱਲਾ ਨਾਨਕਸਰ ਵਿਖੇ ਮਾਰੀ ਗਈ ਰੇਡ, ਘਰਾਂ ਦੇ ਵਿੱਚ ਕੀਤੀ ਗਈ ਛਾਪੇਮਾਰੀ ਔਰ ਕੁਝ ਵਿਅਕਤੀਆਂ ਨੂੰ ਕੀਤਾ ਗਿਆ ਕਾਬੂ। ਜਲਦੀ ਹੀ ਵੱਡੇ ਖੁਲਾਸੇ ਹੋਣ ਦੇ ਅਨੁਮਾਨ। ਕੈਮਰਾਮੈਨ ਜੀਵਨ ਜੱਜ ਦੇ ਨਾਲ ਪ੍ਰਗਟ ਸਿੰਘ, ਤਰਨਤਾਰਨ ਤੋਂ ਵਿਸ਼ੇਸ਼ ਰਿਪੋਰਟ।
ਯਾਰ, ਅਸੀਂ ਪੱਤਰਕਾਰ ਆ, ਸਾਨੂੰ ਅਸੀਂ ਬੰਦੇ ਦਾ ਭੈਣ ਪਛਾਣਦੇ ਉਸੇ ਵੇਲੇ।
ਜੀ ਸਰ, ਨਾਨਕਸਰ ਮੁਹੱਲੇ ਪਹੁੰਚੇ ਹੋ ਸਰ, ਸਭ ਤੋਂ ਪਿਛਲੀ ਗੱਲ ਦੇ ਕਿੰਨੀ ਸਰ ਪ੍ਰਾਪਤੀ ਹੈ ਜੀ, ਕੀ ਹੈਗਾ ਸਰ?
ਇਹ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਐਸਐਸਪੀ ਦਿਸ਼ਾ ਨਿਰਦੇਸ਼ ਹੇਠ ਅੱਜ 11 ਤੋਂ 3 ਜਿਹੜੇ ਆ ਕੈਸੋ ਰੇਡ ਕਰਾਏ ਗਏ ਆ। ਉਹ ਅਸੀਂ ਉਹਨਾਂ ਦੇ ਰੇਡ ਕਰੇ ਗਏ, ਜਿਹੜੇ ਇੱਕ ਕੋ ਪੁਰਾਣੇ ਜਿਹਨੇ ਕੋਈ ਪਰਚੇ ਦਰਜ, ਇੱਕ ਉਹਨਾਂ ਦੇ ਰੇਡ ਕੀਤੇ ਜਾ ਰਹੇ, ਇੱਕ ਕੋਈ ਨਵਾਂ ਜਿਹੜੇ ਕੋਈ ਵੇਚਣ ਵਾਲੇ ਆ ਉਹਨਾਂ ਦੇ ਕਰਨ ਦੇ ਆ, ਇੱਕ ਕੋਈ ਜਿਹੜੇ ਲੁੱਟਾਂ ਖੋਹ ਕਰਨ ਵਾਲੇ ਉਹਨਾਂ ਦੇ ਵੀ ਰੇਡ ਕਰਨ ਦੇ ਆ। ਅਸੀਂ ਸਾਰੇ ਤਕਰੀਬਨ ਲਿਆਂਦੇ ਆ ਇੱਕ ਦੋ ਜਿਹੜੇ ਆ ਪੁਰਾਣੇ ਕੋਈ ਜਿਨ੍ਹਾਂ ਤੇ ਪਰਚੇ ਦਰਜ ਨੇ, ਉਹਨਾਂ ਨੂੰ ਬਹਾਲ ਕੇ ਫਿਰ ਉਹਨਾਂ ਦਾ ਤਫਸੀਆ ਕਰਦੇ ਆ ਕਿ ਅੱਜ ਕੱਲ੍ਹ ਕੀ ਕਰ ਰਹੇ ਆ।
ਕੋਈ ਸਰ ਤਲਾਸ਼ੀ ਦੌਰਾਨ ਸਰ ਕੋਈ ਨਸ਼ਾ ਵੀ ਸਰ ਬਰਾਮਦ ਹੋਇਆ ਕਿਸੇ ਘਰਾਂ ਚੋਂ ਜੀ?
ਨਹੀਂ, ਅਜੇ ਕੋਈ ਨਹੀਂ, ਅਜੇ ਨਸ਼ਾ ਤਾਂ ਬਰਾਮਦ ਨਹੀਂ ਹੋਇਆ। ਮੁੰਡੇ ਮਿਲੇ ਆ ਜਿਹੜੇ ਇੱਕ ਦੋ ਮਿਲੇ ਆ ਤੇ ਉਹਨਾਂ ਤੋਂ ਪੁੱਛਗਿੱਛ ਕਰਕੇ ਫਿਰ ਵੇਖਦੇ ਹਾਂ।
ਕਹਿ ਸਕਦੇ ਹਾਂ ਪੁਲਿਸ ਦੀ ਵੱਡੀ ਪ੍ਰਾਪਤੀ ਹੈ ਜਿਹੜੀ ਇਹ, ਇਸ ਤੋਂ ਬਾਅਦ ਕੋਈ ਰਿਜ਼ਲਟ ਨਹੀਂ ਸਕਦਾ?
ਰਿਜ਼ਲਟ ਦੇਖੋ, ਆਪਾਂ ਕੋਸ਼ਿਸ਼ ਕਰ ਰਹੇ ਹਾਂ ਵੀ ਕੋਈ ਨਾ ਕੋਈ ਜ਼ਰੂਰ ਰਿਜ਼ਲਟ ਦੇਵਾਂਗੇ ਤੁਹਾਨੂੰ, ਵਧੀਆ ਦੇਵਾਂਗੇ ਰਿਜ਼ਲਟ ਕੋਈ।